ਇੱਕ, ਦੋ,
ਵਧੀਆ ਜੋੜੀ ਆ ਮੇਰਾ ਵੀਰ, ਬਾਹਰੋਂ ਨਾ ਹਿਲਜਲ ਕਰਿਓ ਕੋਈ ਵੀ,
ਤਿੰਨ, ਚਾਰ, ਪੰਜ,
ਤੇ ਖਿਆਲ ਨਾਲ ਮੇਰਾ ਵੀਰ ਕਾਈ ਕਰੀ ਚੱਲਿਓ ਬਈ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਪੌਣੇ ਚੌਦਾਂ ਇੱਕ ਮਿੰਟ ਦੇ ਬਈ।
ਪੰਦਰਾਂ,
ਘਰ ਦੀ ਜੋੜੀ ਚੱਲਦੀ ਆ INDI SUNNER ਦੀ,
ਸੋਲਾਂ,
KAMALJEET SUNNER ਮੀਕੇ ਜੜਿਆਲੀ ਦੀ। ਹਾਂਜੀ ਬਾਬਾ ਜੀ ਬੇਨਤੀ ਆ ਪਿੱਛੇ ਨੂੰ ਰਹੋ ਮੇਰਾ ਵੀਰ।
ਸਤਾਰਾਂ, ਅਠਾਰਾਂ,
ਬਿੰਦਾ ਅਠੌਲਾ ਹੱਕਾ ਆ ਜੀ,
ਉੱਨੀ,
ਪਿੰਡ ਸ਼ੰਕਰ ਤੋਂ ਪਹਿਲੇ ਨੰਬਰ ਦੀ ਜੇਤੂ ਜੋ ਗਿਆ
ਵੀਹ,
ਬਿੰਦਾ ਅਠੌਲਾ ਹੱਕਾ ਆ ਜੀ।
ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ,
ਪੌਣੇ ਸਤਾਈ ਗੇੜੇ ਦੋ ਮਿੰਟ।
ਅਠਾਈ, ਉਨੱਤੀ,
ਇਹਨਾਂ ਦੇ ਮਗਰ
ਤੀਹ,
ਚੁਤਾਲੀ ਨੰਬਰ ਤੇ ਨਰਿੰਦਰ ਸਿੰਘ ਸ਼ੇਰਪੁਰ ਕਰ ਲੋ ਤਿਆਰੀ।
ਇਕੱਤੀ, ਬੱਤੀ, ਤੇਤੀ, ਚੌਂਤੀ,
ਖਿਆਲ ਨਾਲ ਵੇ ਖਿਆਲ ਨਾਲ ਬਹੁਤ ਸੋਹਣੀ ਜੋੜੀ ਚੱਲਦੀ ਆ।
ਪੈਂਤੀ, ਛੱਤੀ,
ਨਾ ਬਈ ਨਾ ਮੇਰਾ ਵੀਰਾ ਕੰਮ ਨਾ ਕਰਿਓ, ਦੋਏ ਬਹੁਤ ਸੋਹਣੇ ਚੱਲਦੇ ਬੱਚੇ।
ਸੈਂਤੀ, ਅਠੱਤੀ, ਉਨਤਾਲੀ,
ਉਨਤਾਲੀਆਂ ਤੋਂ ਦੋ ਕਰਮਾਂ ਉੱਪਰ ਆ ਜੀ ਤਿੰਨਾਂ ਮਿੰਟਾਂ ਦੇ।
ਚਾਲੀ,
ਬਹੁਤ ਵਧੀਆ ਜੋੜੀ ਚੱਲਦੀ ਆ INDI SUNNER
ਇਕਤਾਲੀ,
KAMALJEET SUNNER ਮੀਕੇ ਜੜਿਆਲੀ ਦੀ। ਘਰ ਦੀ ਜੋ ਗਿਆ
ਬਤਾਲੀ, ਤਰਤਾਲੀ, ਚੁਤਾਲੀ,
ਖਿਆਲ ਹੈ ਬਈ।
ਪੰਤਾਲੀ,
ਨਾ ਵੇ ਨਾ ਨਾ ਮੇਰਾ ਵੀਰ, ਪਿਆਰ ਨਾਲ ਹੀ।
ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ,
ਨਾ ਵੇ ਬਾਹਰੋਂ ਨਹੀਂ ਮੇਰਾ ਵੀਰ।
ਪੰਜਾਹ, ਇਕਵੰਜਾ,
ਬਹਿ ਕੇ ਬਿੰਦੇ ਭਾ, ਬਹਿ ਕੇ ਬਹਿ ਜੀ ਮੇਰਾ ਵੀਰ।
ਬਵੰਜਾ,
ਸਾਢੇ ਇਕਵੰਜਾ।
ਤਰਵੰਜਾ, ਚੁਰੰਜਾ,
ਬਹਿ ਕੇ ਬਹਿ ਕੇ ਖਿਆਲ ਨਾਲ ਹੀ ਹੁੰਦਾ ਖਿਆਲ ਰੱਖਿਓ।
ਚੁਰੰਜਾ,
ਬਹੁਤ ਵਧੀਆ ਜਲਦੀ ਜੋੜੀ।
ਛਪੰਜਾ, ਸਤਵੰਜਾ,
ਨਾ ਬਈ ਬਾਹਰੋਂ ਨਹੀਂ।
ਅਠਵੰਜਾ, ਉਣਾਹਠ, ਲਾਸਟ ਗੇੜਾ, ਸੱਠ।
ਬਹੁਤ ਵਧੀਆ ਜੋੜ ਜੋਗ ਚੱਲੀ ਜਾਵੇ। ਮਾਰੋ ਵੇ ਤਾੜੀਆਂ ਇੱਕ ਵਾਰ ਜੋਗ ਦੇ ਲਈ ਤੇ ਸਮਾਂ ਕਰੋ ਨੋਟ, ਚਾਰ ਮਿੰਟ ਤਰਤਾਲੀ ਸਕਿੰਟ ਸੈਂਤੀ ਪੁਆਇੰਟ, ਚਾਰ ਤਰਤਾਲੀ ਸੈਂਤੀ ਦਾ ਸਮਾਂ ਲੱਗਿਆ ਹੋਵੇ। INDI SUNNER ਦੀ ਘਰ ਦੀ ਜੋਗ ਚੱਲ ਕੇ ਹਟੀ ਆ। ਹੱਲੇ ਤੱਕਰ ਚੱਲੀਆਂ ਜੋਗਾਂ ਚੋਂ ਘੱਟ ਸਮਾਂ ਚਾਰ ਤਰਤਾਲੀ ਸੈਂਤੀ।